ਦੇਖੋ, ਪਾਕਿਸਤਾਨ ਵੱਲੋਂ ਤਾਂ ਜਿਹੜੀ ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ, ਅਟੈਕ ਜਿਹੜੇ ਆ ਉਹ ਕੀਤੇ ਜਾਂਦੇ ਆ, ਅੱਤਵਾਦੀ ਹਮਲੇ ਕੀਤੇ ਜਾਂਦੇ ਆ। ਸਾਨੂੰ ਆਪਣੇ ਸਿਕਿਉਰਿਟੀ ਫੋਰਸਸ ਤੇ ਮਾਣ ਹੈ, ਉਹਨਾਂ ਨੇ ਹਮੇਸ਼ਾ ਉਹਨਾਂ ਨੇ ਜਿਹੜਾ ਹੈਗਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ। And I hope and pray ਕਿ ਬੈਟਰ ਸੈਂਸ will prevail. Pakistani ਮਤਲਬ ਸਮਝ ਤੋਂ ਕੰਮ ਲੈਣਗੇ, ਕੋਈ ਮਤਲਬ ਉਹਨਾਂ ਨੂੰ ਗਲਤਫਹਿਮੀ ਨਹੀਂ ਹੋਣੀ ਚਾਹੀਦੀ। ਇਸ ਵੇਲੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਜਿਹੜੇ ਆ ਉਹ ਆਪਣੀ ਸਿਕਿਉਰਿਟੀ ਫੋਰਸਸ ਨਾਲ ਖੜ੍ਹੇ ਆ।
ਸਰ, ਹਸਪਤਾਲਾਂ 'ਚ ਹਸਪਤਾਲਾਂ 'ਚ ਕਿੱਦਾਂ ਦੇ ਅਰੇਂਜਮੈਂਟ ਹੈਗੇ ਆ?
ਸਰ, ਮੈਡੀਕਲ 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 ਤਿਆਰੀਆਂ ਕਿੰਨੀਆਂ ਹੈਗੀਆਂ ਸਰ? ਮੈਡੀਕਲ ਤਿਆਰੀਆਂ ਕਿੰਨੀਆਂ ਕਿੰਨੀਆਂ
ਤੁਹਾਡੇ ਸਾਹਮਣੇ ਆ ਜੀ ਇਹ ਮੈਡੀਕਲ ਤਿਆਰੀਆਂ ਸਾਡੀਆਂ ਪੂਰੇ ਪੰਜਾਬ ਦੇ ਵਿੱਚ। ਐਮਰਜੈਂਸੀ ਸਰਵਿਸਿਜ਼, ਮੋਬਾਈਲ ਜਿਹੜੇ ਸਾਡੇ ਦਸਤੇ ਹੈਗੇ ਆ ਜਿਹੜੇ ਜਿਹਨੂੰ emergency response response teams, medicines, equipment ਸਾਰੇ ਅਸੀਂ ਸਟੋਰ ਕਰ ਲਏ ਹੋਏ ਆ। ਸਾਡੇ ਜਿਹੜੇ ਹਸਪਤਾਲ ਆ, ਤੁਹਾਨੂੰ ਪਤਾ ਹੈ ਤਾਂ ਜੰਗ ਦੇ ਮੈਦਾਨ ਦੇ ਵਿੱਚ ਵੀ ਜਿਹੜੇ ਡਾਕਟਰ ਆ ਉਹ ਕੰਮ ਕਰਦੇ ਆ।
ਸਰ? ਸਰਦੀ ਸਰਦੀ ਸਰ, ਜਿਹੜੇ ਬਾਰਡਰ ਤੇ ਹੈਗੇ ਨੇ ਇਲਾਕੇ, ਉਹਨਾਂ ਵਾਸਤੇ ਖਾਸ ਤੌਰ ਤੇ ਕੋਈ ਸਟਾਫ ਨੂੰ ਅਲਰਟ ਮੋਡ ਤੇ ਰੱਖਿਆ ਗਿਆ ਵਾ?
ਅਸੀਂ ਪੂਰੀ ਤਿਆਰੀ, ਸਾਡੀ ਪੂਰੀ ਤਿਆਰੀ ਹੈ ਜੀ। ਬਿਲਕੁਲ ਜੀ, ਸਾਰੇ ਪੰਜਾਬ ਦੇ ਵਿੱਚ ਸਾਰਾ ਦੇਖੋ ਬਾਰਡਰ ਦਾ ਮਤਲਬ ਤੁਸੀਂ ਡਿਫਾਈਨ ਨਹੀਂ ਕਰ ਸਕਦੇ ਹੁੰਦੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ। ਸਾਰੇ ਪੰਜਾਬ ਨੂੰ ਜੋ ਮੇਰਾ ਫਰਜ਼ ਹੈ ਜੀ, ਜੋ ਮੇਰੀ ਡਿਊਟੀ ਆ, ਜੋ ਮੈਨੂੰ ਮੇਰੇ ਲੀਡਰਾਂ ਵੱਲੋਂ ਦਿੱਤੀ ਗਈ ਆ, ਮੈਂ ਆਲਰੇਡੀ ਦੋ ਦਿਨ ਪਹਿਲਾਂ ਹੀ ਜਿਹੜਾ ਆਪਣਾ ਸਾਰਾ ਕੰਮ ਸ਼ੁਰੂ ਕਰਕੇ।
ਸਰ, ਕੱਲ ਦੇਰ ਰਾਤ ਜਿਹੜਾ ਅਟੈਕ ਕੀਤਾ ਗਿਆ ਵਾ, ਉਸ ਚੀਜ਼ ਨੂੰ ਲੈ ਕੇ ਤੁਸੀਂ ਬਤੌਰ ਐਮਪੀ ਕਿਸ ਤਰੀਕੇ ਨਾਲ ਦੇਖਦੇ ਹੋ?
ਮੈਂ ਇਸ ਤਰ੍ਹਾਂ ਜੀ, ਇੱਕ ਤਾਂ ਮੈਂ ਪੂਰੀ ਸੋਲੀਡੈਰਿਟੀ ਨਾਲ ਅਸੀਂ ਖੜ੍ਹੇ ਹਾਂ ਆਪਣੇ armed forces, Indian Air Force, Army, Navy. ਔਰ ਮੈਂ ਸਵੇਰ ਤੋਂ ਮੈਂ ਅੱਜ ਸਵੇਰੇ ਹੀ ਸੱਤ ਸਾਢੇ ਸੱਤ ਵਜੇ ਅਨਾਉਂਸ ਕਰਤਾ ਕਿ ਅਸੀਂ ਇਲੈਕਸ਼ਨਰਿੰਗ ਬੰਦ ਕਰ ਰਹੇ ਹਾਂ, ਕਿਉਂਕਿ ਕੋਈ ਵੀ ਪੋਲੀਟਿਕਸ ਅਸੀਂ ਨਹੀਂ ਚਾਹੁੰਦੇ ਜਦੋਂ ਜੰਗ ਚੱਲ ਰਹੀ ਹੋਵੇ। ਔਰ ਦੂਜੀ ਗੱਲ ਇਹ ਹੈ ਕਿ ਮੇਰੀ ਡੀ ਸੀ ਸਾਹਿਬ ਨਾਲ ਵੀ ਸਵੇਰ ਦੀ ਦੋ ਵਾਰੀ ਗੱਲ ਹੋ ਚੁੱਕੀ, ਕਮਿਸ਼ਨਰ ਪੁਲਿਸ ਨਾਲ ਵੀ ਗੱਲ ਹੋ ਚੁੱਕੀ। ਮੈਂ ਤੁਹਾਡੇ ਮਾਧਿਅਮ ਤੇ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਤੁਹਾਡੇ ਦਰਸ਼ਕਾਂ ਨੂੰ ਕਿ ਜਿਹੜੇ ਰਿਊਮਰ ਹੁੰਦੇ ਆ, ਜਿਹੜੀਆਂ ਇਹ ਅਫਵਾਹਾਂ ਹੁੰਦੀਆਂ, ਇਹਨਾਂ ਤੇ ਨਾ ਜਾਓ। ਸਿਰਫ ਜਿਹੜੀ ਆਫੀਸ਼ੀਅਲ ਹੋਵੇ ਵਰਜਨ, ਸਿਰਫ ਉਹਦੇ ਤੇ ਜਾਓ। ਕੋਈ ਡੀਸੀ ਵੱਲੋਂ ਆਫਿਸ ਹੈ, ਕੋਈ ਕਮਿਸ਼ਨਰ ਪੁਲਿਸ ਵੱਲੋਂ ਆਰਡਰ ਹੈ ਜਾਂ ਕੋਈ ਨੋਟੀਫਿਕੇਸ਼ਨ ਹੈ, ਸਿਰਫ ਉਹ ਤੱਕਣ, ਕਿਉਂਕਿ ਅਫਵਾਹਾਂ ਬਹੁਤ ਫੈਲ ਰਹੀਆਂ ਸ਼ਹਿਰ 'ਚ। ਇਹ ਇਹਨਾਂ ਨੂੰ ਬਸ ਸਿਰਫ ਜੇ ਪੜ੍ਹਨਾ ਪੜ੍ਹ ਲਓ, ਅੱਵਲ ਕੇ ਤਾਂ ਪੜ੍ਹਨ ਦੀ ਵੀ ਲੋੜ ਨਹੀਂ, ਪਰ ਇਹਨਾਂ ਤੇ ਕੋਈ ਅਮਲ ਨਾ ਕਰੋ।
ਦੇਖੋ, ਪਾਕਿਸਤਾਨ ਵੱਲੋਂ ਤਾਂ ਜਿਹੜੀ ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ, ਅਟੈਕ ਜਿਹੜੇ ਆ ਉਹ ਕੀਤੇ ਜਾਂਦੇ ਆ, ਅੱਤਵਾਦੀ ਹਮਲੇ ਕੀਤੇ ਜਾਂਦੇ ਆ। ਸਾਨੂੰ ਆਪਣੇ ਸਿਕਿਉਰਿਟੀ ਫੋਰਸਸ ਤੇ ਮਾਣ ਹੈ, ਉਹਨਾਂ ਨੇ ਹਮੇਸ਼ਾ ਉਹਨਾਂ ਨੇ ਜਿਹੜਾ ਹੈਗਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ। And I hope and pray ਕਿ ਬੈਟਰ ਸੈਂਸ will prevail. Pakistani ਮਤਲਬ ਸਮਝ ਤੋਂ ਕੰਮ ਲੈਣਗੇ, ਕੋਈ ਮਤਲਬ ਉਹਨਾਂ ਨੂੰ ਗਲਤਫਹਿਮੀ ਨਹੀਂ ਹੋਣੀ ਚਾਹੀਦੀ। ਇਸ ਵੇਲੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਜਿਹੜੇ ਆ ਉਹ ਆਪਣੀ ਸਿਕਿਉਰਿਟੀ ਫੋਰਸਸ ਨਾਲ ਖੜ੍ਹੇ ਆ।
ਸਰ, ਹਸਪਤਾਲਾਂ 'ਚ ਹਸਪਤਾਲਾਂ 'ਚ ਕਿੱਦਾਂ ਦੇ ਅਰੇਂਜਮੈਂਟ ਹੈਗੇ ਆ?
ਸਰ, ਮੈਡੀਕਲ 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 ਤਿਆਰੀਆਂ ਕਿੰਨੀਆਂ ਹੈਗੀਆਂ ਸਰ? ਮੈਡੀਕਲ ਤਿਆਰੀਆਂ ਕਿੰਨੀਆਂ ਕਿੰਨੀਆਂ
ਤੁਹਾਡੇ ਸਾਹਮਣੇ ਆ ਜੀ ਇਹ ਮੈਡੀਕਲ ਤਿਆਰੀਆਂ ਸਾਡੀਆਂ ਪੂਰੇ ਪੰਜਾਬ ਦੇ ਵਿੱਚ। ਐਮਰਜੈਂਸੀ ਸਰਵਿਸਿਜ਼, ਮੋਬਾਈਲ ਜਿਹੜੇ ਸਾਡੇ ਦਸਤੇ ਹੈਗੇ ਆ ਜਿਹੜੇ ਜਿਹਨੂੰ emergency response response teams, medicines, equipment ਸਾਰੇ ਅਸੀਂ ਸਟੋਰ ਕਰ ਲਏ ਹੋਏ ਆ। ਸਾਡੇ ਜਿਹੜੇ ਹਸਪਤਾਲ ਆ, ਤੁਹਾਨੂੰ ਪਤਾ ਹੈ ਤਾਂ ਜੰਗ ਦੇ ਮੈਦਾਨ ਦੇ ਵਿੱਚ ਵੀ ਜਿਹੜੇ ਡਾਕਟਰ ਆ ਉਹ ਕੰਮ ਕਰਦੇ ਆ।
ਸਰ? ਸਰਦੀ ਸਰਦੀ ਸਰ, ਜਿਹੜੇ ਬਾਰਡਰ ਤੇ ਹੈਗੇ ਨੇ ਇਲਾਕੇ, ਉਹਨਾਂ ਵਾਸਤੇ ਖਾਸ ਤੌਰ ਤੇ ਕੋਈ ਸਟਾਫ ਨੂੰ ਅਲਰਟ ਮੋਡ ਤੇ ਰੱਖਿਆ ਗਿਆ ਵਾ?
ਅਸੀਂ ਪੂਰੀ ਤਿਆਰੀ, ਸਾਡੀ ਪੂਰੀ ਤਿਆਰੀ ਹੈ ਜੀ। ਬਿਲਕੁਲ ਜੀ, ਸਾਰੇ ਪੰਜਾਬ ਦੇ ਵਿੱਚ ਸਾਰਾ ਦੇਖੋ ਬਾਰਡਰ ਦਾ ਮਤਲਬ ਤੁਸੀਂ ਡਿਫਾਈਨ ਨਹੀਂ ਕਰ ਸਕਦੇ ਹੁੰਦੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ। ਸਾਰੇ ਪੰਜਾਬ ਨੂੰ ਜੋ ਮੇਰਾ ਫਰਜ਼ ਹੈ ਜੀ, ਜੋ ਮੇਰੀ ਡਿਊਟੀ ਆ, ਜੋ ਮੈਨੂੰ ਮੇਰੇ ਲੀਡਰਾਂ ਵੱਲੋਂ ਦਿੱਤੀ ਗਈ ਆ, ਮੈਂ ਆਲਰੇਡੀ ਦੋ ਦਿਨ ਪਹਿਲਾਂ ਹੀ ਜਿਹੜਾ ਆਪਣਾ ਸਾਰਾ ਕੰਮ ਸ਼ੁਰੂ ਕਰਕੇ।
ਸਰ, ਕੱਲ ਦੇਰ ਰਾਤ ਜਿਹੜਾ ਅਟੈਕ ਕੀਤਾ ਗਿਆ ਵਾ, ਉਸ ਚੀਜ਼ ਨੂੰ ਲੈ ਕੇ ਤੁਸੀਂ ਬਤੌਰ ਐਮਪੀ ਕਿਸ ਤਰੀਕੇ ਨਾਲ ਦੇਖਦੇ ਹੋ?
ਮੈਂ ਇਸ ਤਰ੍ਹਾਂ ਜੀ, ਇੱਕ ਤਾਂ ਮੈਂ ਪੂਰੀ ਸੋਲੀਡੈਰਿਟੀ ਨਾਲ ਅਸੀਂ ਖੜ੍ਹੇ ਹਾਂ ਆਪਣੇ armed forces, Indian Air Force, Army, Navy। ਔਰ ਮੈਂ ਸਵੇਰ ਤੋਂ ਮੈਂ ਅੱਜ ਸਵੇਰੇ ਹੀ ਸੱਤ ਸਾਢੇ ਸੱਤ ਵਜੇ ਅਨਾਉਂਸ ਕਰਤਾ ਕਿ ਅਸੀਂ ਇਲੈਕਸ਼ਨਰਿੰਗ ਬੰਦ ਕਰ ਰਹੇ ਹਾਂ, ਕਿਉਂਕਿ ਕੋਈ ਵੀ ਪੋਲਿਟਿਕਸ ਅਸੀਂ ਨਹੀਂ ਚਾਹੁੰਦੇ ਜਦੋਂ ਜੰਗ ਚੱਲ ਰਹੀ ਹੋਵੇ। ਔਰ ਦੂਜੀ ਗੱਲ ਇਹ ਹੈ ਕਿ ਮੇਰੀ ਡੀਸੀ ਸਾਹਿਬ ਨਾਲ ਵੀ ਸਵੇਰ ਦੀ ਦੋ ਵਾਰੀ ਗੱਲ ਹੋ ਚੁੱਕੀ, ਕਮਿਸ਼ਨਰ ਪੁਲਿਸ ਨਾਲ ਵੀ ਗੱਲ ਹੋ ਚੁੱਕੀ। ਮੈਂ ਤੁਹਾਡੇ ਮਾਧਿਅਮ ਤੇ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਤੁਹਾਡੇ ਦਰਸ਼ਕਾਂ ਨੂੰ ਕਿ ਜਿਹੜੇ ਰਿਊਮਰ ਹੁੰਦੇ ਆ, ਜਿਹੜੀਆਂ ਇਹ ਅਫਵਾਹਾਂ ਹੁੰਦੀਆਂ, ਇਹਨਾਂ ਤੇ ਨਾ ਜਾਓ। ਸਿਰਫ ਜਿਹੜੀ ਆਫੀਸ਼ੀਅਲ ਹੋਵੇ ਵਰਜਨ, ਸਿਰਫ ਉਹਦੇ ਤੇ ਜਾਓ। ਕੋਈ ਡੀਸੀ ਵੱਲੋਂ ਆਫਿਸ ਹੈ, ਕੋਈ ਕਮਿਸ਼ਨਰ ਪੁਲਿਸ ਵੱਲੋਂ ਆਰਡਰ ਹੈ ਜਾਂ ਕੋਈ ਨੋਟੀਫਿਕੇਸ਼ਨ ਹੈ, ਸਿਰਫ ਉਹ ਤੱਕਣ, ਕਿਉਂਕਿ ਅਫਵਾਹਾਂ ਬਹੁਤ ਫੈਲ ਰਹੀਆਂ ਸ਼ਹਿਰ 'ਚ। ਇਹ ਇਹਨਾਂ ਨੂੰ ਬਸ ਸਿਰਫ ਜੇ ਪੜ੍ਹਨਾ ਪੜ੍ਹ ਲਓ, ਅੱਵਲ ਕੇ ਤਾਂ ਪੜ੍ਹਨ ਦੀ ਵੀ ਲੋੜ ਨਹੀਂ, ਪਰ ਇਹਨਾਂ ਤੇ ਕੋਈ ਅਮਲ ਨਾ ਕਰੋ।